ਪਰੇ ਕਰ ਦੇ।
ਹਾਏ, ਹੱਸਦੀ ਵੀ ਉਹ, ਹੱਸਦੀ ਵੀ ਉਹ।
ਵੇਖਣ ਡਿਆ ਵੀ ਸਦੈਨ ਜੀ।
ਹੁਣ ਧਿਆਨ ਪੈ ਗਿਆ ਉਹਦਾ।
ਆਏ ਆਏ ਆਏ, ਖਿੱਚ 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 ਖਿੱਚ।
ਤੇਰੇ ਹਸਬੈਂਡ ਨੇ ਵੇਖਣੀ।
ਓਹੋ, ਇੰਨੀ ਵੱਡੀ ਨਾ ਬਣਾ ਹੁਣ, ਬਸ ਕਰ ਆਈ। ਹੁਣ ਬਣਾ। ਆਏ ਤੇਰੀ ਕੁੜੀ ਨੂੰ ਸੁਣਾਉਂਦਾ। ਆਈ ਆ ਵੇਖ ਲਾ ਹੁਣ। ਆਈ ਆਈ, ਵੇਲਾ ਹੱਥ ਨਹੀਂ ਲਵਾਉਣ ਲੱਗੀ। ਆਏ ਆਏ ਆ ਵੇ, ਫੇਰ ਹੁੰਦੀ ਚੱਲ। ਨਹੀਂ ਨਹੀਂ, ਓਏ ਓਏ ਰੱਬਾ।
ਚਲ ਹੁਣ ਹੁਣ ਪਿਆਰ ਕਰ ਲਾ ਕੇ, ਪਿਆਰ ਵੀ ਕਰਦਾ ਵਾ।
ਆ ਕੀ ਆ? ਵੇ ਵੇ ਵੇ।
ਮਾਰਦੇ ਆ ਮੇਰੇ ਪੁੱਤ ਨੂੰ।
ਹੂੰ ਆ ਏ ਆ ਚੱਲ।
ਵੇਖੀ ਮੇਰੀ ਵੀ ਬਣਾ ਦੇ ਨੀ ਮੇਰੇ ਪੁੱਤ ਮਾਰਦੇ ਆ। ਆਏ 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 ਨੀ, ਵੇਖੀ ਪਾਪਾ ਨੂੰ ਦੱਸਾਂ ਡੱਬਾ ਮਾਰਦੇ ਆ ਫੁੱਫੂ ਬਾਦ ਇਹ ਆ ਕੁੜੀ ਸਾਡੀ ਫਿਲਮ ਬਣਾਈ ਜਾਂਦੀ ਆ।
ਪਾਪਾ ਕੀ ਆਂਦਾ ਮੈਨੂੰ? ਪਾਪਾ ਦਾ ਮੂੰਗਲੀ ਲਿਆ ਕੇ ਉਹ ਸਾਡੇ ਮਾਰ।
ਕੀ ਕਹਿੰਦਾ?
ਆਖਣ ਆ ਪਾਪੇ ਨੇ ਕੋ ਖਾਦਾ ਵਾ, ਵੀਹ ਰੁਪਏ ਲੈ
ਮੂੰਗਲੀ ਲਿਆ ਕੇ ਉਹ ਸਾਡੇ ਮਾਰ।
ਚੱਲ ਬਸ ਕਰ।
ਗਿਆ ਕੋ ਖਾਣ ਨੂੰ। ਆਹੋ ਆ, ਬਾਏ ਪਾਪਾ, ਬਾਏ।
ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾ, ਠੀਕ ਕਿਵੇਂ ਕੰਮ ਕਾਰ?
ਹੂੰ ਹੂੰ
ਠੀਕ ਸਾਗ ਰੋਟੀ ਖਾ ਲਈ ਜੀ?
ਹੂੰ ਦੀ
ਹਾਂਜੀ ਹਾਂਜੀ।
ਓਕੇ ਜੀ, ਧੰਨਵਾਦ।
ਹਾਂ, ਧੰਨਵਾਦ। ਰਹਿਮਤ ਵੇਖੋ ਜੀ। ਓ ਪਾਪਾ,
ਬਾ ਬਾਜ ਉਹ ਹੋ ਜਾਣੀ ਆ।
ਉਹ ਕਿੱਡਾ ਸੋਹਣਾ ਵੇਖਦੀ ਰਹਿਮੂ, ਰਹਿਮਤ, ਮੈਮੂ।
ਵਾਹ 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 ਵਾਹ।
ਇੱਧਰ ਕਰੀ, ਇਹਦੇ ਵੱਲ ਕੈਮਰਾ ਘੁਮਾ।
ਨਾ ਮੂੰਹ ਨੀ ਕਰਦੀ ਇੱਧਰ ਵੇਲਾ। ਹਾਏ ਹਾਏ ਹਾਏ।
ਹਾਏ ਭਾਊ, ਸਾਨੂੰ ਹੱਥ ਲਾਉਂਦੇ ਜੇ ਤੁਸੀਂ ਹੈਂ? ਸਾਨੂੰ
ਇਹ ਕੀ ਗੱਲ ਕਾਲੀ ਹੋਏ ਲੱਗੀ ਆ?
ਸਾਨੂੰ ਕਾਲਿਆ ਕਰਦੇ ਲੱਗੇ ਆ ਹੈਂ ਇੰਨਾ।
ਹੈ, ਹੱਥ ਲਾਇਆ ਕਾਲੀ ਹੋਈ ਲੱਗੀ ਆ।